ਤੋਂ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਦੇ ਨਾਲ ਇਹਨਾਂ ਸ਼ੇਰਾਂ ਨੂੰ ਬਹੁਤ ਬਹੁਤ ਮੈਂ ਵਧਾਈ ਦੇਣੀ ਚਾਹੁੰਦਾ ਕਿ ਜਿਨ੍ਹਾਂ ਨੇ ਸਫਲਤਾਪੂਰਵਕ ਅੱਜ ਉਹਨਾਂ ਬੇਜਵਾਨਾਂ ਦੀ ਸੇਵਾ ਦੇ ਵਿੱਚ ਜਿਹੜਾ ਇਹਨਾਂ ਨੇ ਸੰਕਲਪ ਲਿਆ ਸੀ, ਉਹਨੂੰ ਪੂਰਨ ਕਰਦੇ ਹੋਏ ਅੱਜ ਐਨੀਵਰਸਰੀ ਮਨਾਉਣ ਜਾ ਰਹੇ ਆ। ਇਹ ਬਹੁਤ ਬਹੁਤ ਵਧਾਈ ਦੇ ਪਾਤਰ ਆ। ਦੂਸਰਾ, ਮੈਂ ਹਰ ਵਾਰ ਜਦੋਂ ਵੀ ਇਹਨਾਂ ਤੇ ਕਾਰਜਕ੍ਰਮ ਤੇ ਆਉਂਦਾ, ਠੀਕ ਹੈ, ਮੇਰੀ ਡਿਊਟੀ ਬਣਦੀ ਹੈ ਇਹਨਾਂ ਦੀ ਹੌਸਲਾ ਅਫਜ਼ਾਈ ਕਰਨੀ, ਪਰ ਮੈਂ ਸਮਾਜ ਨੂੰ ਵੀ ਬੇਨਤੀ ਕਰਦਾ ਕਿ ਦੇਖੋ, ਇਹ ਉਹਨਾਂ ਲੋਕਾਂ ਦੀ ਸੇਵਾ ਕਰਦੇ ਆ, ਉਹਨਾਂ ਬੇਸਹਾਰਿਆਂ ਦੀ ਸੇਵਾ ਕਰਦੇ ਆ ਜਿਨ੍ਹਾਂ ਦੀ ਕੋਈ ਸੇਵਾ ਨਹੀਂ ਕਰਦਾ। ਔਰ ਇਹ ਸੇਵਾ ਕਰਨ ਦੇ ਵਿੱਚ ਇਨਸਾਨੀ ਸੇਵਾ ਨਾਲੋਂ ਵੱਧ ਜਿਹੜਾ ਸਮਾਂ ਵੀ ਲੱਗਦਾ ਔਰ ਦਿਮਾਗ ਵੀ ਲੱਗਦਾ। ਕਾਰਨ ਕਿਵੇਂ ਆ ਕਿ ਇਹ ਦੱਸ ਨਹੀਂ ਸਕਦੇ ਕਿ ਸਾਡੇ ਕਿੱਥੇ ਦਰਦ ਹੈ, ਕਿੱਥੇ ਤਕਲੀਫ ਹੈ। ਔਰ ਇਹਨਾਂ ਨੂੰ ਬਚਾਉਣ ਦੇ ਨਾਲ ਇਹ ਕੇਵਲ ਇਹਨਾਂ ਦੀ ਜ਼ਿੰਦਗੀ ਨਹੀਂ ਬਚਾਉਂਦੇ, ਇਹ ਉਹ ਇਨਸਾਨੀ ਜ਼ਿੰਦਗੀਆਂ ਵੀ ਬਚਾਉਂਦੇ ਨੇ ਜਿਹੜੀ ਇਹਨਾਂ ਦੀ ਵਜ੍ਹਾ ਦੇ ਨਾਲ ਐਕਸੀਡੈਂਟ ਦੇ ਵਿੱਚ ਜਾਣੀਆਂ ਸੀ। ਸੋ ਮੈਂ ਸਮਾਜ ਨੂੰ ਬੇਨਤੀ ਕਰਾਂਗਾ ਕਿ ਇਦਾਂ ਦੇ ਸ਼ੂਰਵੀਰ ਲਗਾਤਾਰ ਇਹ ਸੇਵਾ ਕਰਦੇ ਰਹਿਣ। ਇਸ ਲਈ ਆਓ ਤਨ ਮਨ ਦੇ ਨਾਲ ਇਹਨਾਂ ਦੀ ਪਿੱਠ ਤੇ ਖੜੇ ਹੋਈਏ ਤਾਂ ਜੋ ਇਹਨਾਂ ਦਾ ਹੌਸਲਾ ਵੀ ਵਧੇ ਔਰ ਸਮਾਜ ਜਿਹੜੀ ਇਨਸਾਨੀ ਜ਼ਿੰਦਗੀ ਆ, ਉਹ ਵੀ ਅੱਛੇ ਤਰੀਕੇ ਨਾਲ, ਸਜੀਵ ਤਰੀਕੇ ਦੇ ਨਾਲ ਜੀ ਜਿਹੜਾ ਜੀਣ ਦਾ ਉਹਨਾਂ ਨੂੰ ਹੱਕ ਹੈ, ਉਹ ਵੀ ਉਹਨਾਂ ਨੂੰ ਮਹਿਸੂਸ ਹੋਵੇ।
ਚੌਥਾ ਆਪਣਾ ਸਮਾਗਮ ਹੈਗਾ ਤੇ ਅੱਜ ਆਪਾਂ ਸ੍ਰੀ ਸੁਖਮਨੀ ਸਾਹਿਬ ਦਾ ਜਿਹੜਾ ਪਾਠ ਜਿਹੜਾ ਹੈਗਾ ਰਖਵਾਇਆ ਹੈਗਾ ਆ। ਸਫਲਤਾਪੂਰਵਕ ਸਾਨੂੰ ਚਾਰ ਸਾਲ ਹੋ ਚੁੱਕੇ ਆ।
ਸੇਵਾ ਕਰਦਿਆਂ ਨੂੰ ਉੱਦਾਂ ਤਾਂ ਲਗਭਗ ਦਸ ਬਾਰਾਂ ਸਾਲਾਂ ਤੋਂ ਹੈਗੇ ਆ, ਤੇ ਜਦੋਂ ਰਜਿਸਟਰਡ ਹੋਏ ਸੀਗੇ ਤਾਂ ਉਦੋਂ ਤੋਂ ਬਾਅਦ ਚੌਥਾ ਜਿਹੜਾ ਹੈਗਾ ਇਹ ਸਾਡਾ ਪਾਠ ਹੈਗਾ ਆ। ਤੇ ਇਹਦਾ ਉਦੇਸ਼ ਵੀ ਇਹੀ ਹੁੰਦਾ ਹੈ, ਜਿੱਦਾਂ ਕਿ ਆਪਾਂ ਜਿਹੜੀ ਹੈਗੀ ਆ ਰਿਲੀਜੀਅਸ ਜਿਹੜੀ ਪਾਵਰ ਹੈਗੀ ਆ, ਉਹ ਸਾਨੂੰ ਅੰਦਰੋਂ ਜਿਹੜੀ ਹੈਗੀ ਆ ਮਿਲਦੀ ਰਵੇ, ਤਾਂ ਕਿ ਆਪਾਂ ਕਦੀ ਵੀ ਅ, ਕਮਜ਼ੋਰ ਨਾ ਹੋਈਏ। ਤੇ ਪ੍ਰਮਾਤਮਾ ਦੀ ਕਿਰਪਾ ਤੋਂ ਬਿਨਾਂ ਕਦੀ ਵੀ ਇਹ ਜਿਹੜੀ ਐਡੀ ਮੁਸ਼ਕਲ ਜਿਹੜੀ ਆਪਾਂ ਸੇਵਾ ਨਿਭਾ ਨਹੀਂ ਸਕਦੇ ਹੈਗੇ ਆ, ਜਿਹਦੇ ਵਿੱਚ ਪੈਰ ਪੈਰ ਤੇ ਜੋਖਿਮ ਹੁੰਦਾ ਆ, ਕਦੀ ਸੱਪਾਂ ਦੇ ਨਾਲ, ਕਦੀ ਸਾਂਢਾਂ ਦੇ ਨਾਲ, ਕਦੀ ਗਊ ਤਸਕਰਾਂ ਦੇ ਨਾਲ ਭਿੜਨਾ ਪੈਂਦਾ ਆ। ਤੋਂ ਉੱਪਰ ਵਾਲੇ ਦੀ ਕਿਰਪਾ ਸਾਨੂੰ ਚਾਹੀਦੀ ਹੁੰਦੀ ਹੈ, ਜਿਸ ਵਜ੍ਹਾ ਦੇ ਕਰਕੇ ਆਪਾਂ ਹਰ ਸਾਲ ਇੱਕ ਪਾਠ ਰਖਵਾਈਦਾ, ਤਾਂ ਕਿ ਆਪਾਂ ਜਿਹੜਾ ਹੈਗਾ ਲਗਾਤਾਰ ਇਹ ਜਿਹੜੀ ਆ ਸੇਵਾ ਦੇ ਵਿੱਚ ਡਟੇ ਰਹੀਏ।
ਅੱਜ ਕਿੰਨੇ ਸਾਲ ਪੂਰੇ ਹੋ ਗਏ ਤੁਹਾਨੂੰ?
ਚਾਰ ਸਾਲ ਹੋ ਗਏ ਜੀ।
ਤੇ ਅੱਜ ਆਪਾਂ ਕੀ ਆਯੋਜਨ ਕੀਤਾ ਇੱਥੇ?
ਇਹ ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਹੈਗਾ ਆ। ਇੱਕ ਸਾਲ ਆਪਾਂ ਸ਼੍ਰੀ ਰਮਾਇਣ ਦਾ ਪਾਠ ਤੇ ਇੱਕ ਵਾ- ਸਾਲ ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਰਖਵਾਈਦਾ ਆ। ਤੇ ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ ਆਉਣ ਲਈ ਤੁਹਾਡਾ, ਕਿਉਂਕਿ ਅੱਜ ਇਹ ਤੁਹਾਡੇ ਤੋਂ ਬਿਨਾਂ ਸਾਡੇ ਸ਼ਹਿਰ ਦੇ ਵਿੱਚ ਵੀ ਨਹੀਂ ਪਤਾ ਚੱਲੇਗਾ ਕਿ ਇੱਥੇ ਐਦਾਂ ਬੇਸਹਾਰਾ ਜਿਹੜੇ ਹੈਗੇ ਉਹਨਾਂ ਦੀ ਸੇਵਾ ਹੁੰਦੀ ਆ। ਤੇ ਤੁਹਾਡੇ ਜਰੀਏ ਹੀ ਲੋਕਾਂ ਨੂੰ ਪਤਾ ਚੱਲਦੀ ਆ, ਤਾਂ ਉਹ ਸਾਨੂੰ ਕੰਟੈਕਟ ਕਰਦੇ ਆ। ਕਿਤੇ ਵੀ ਉਹ ਕਿਸੇ ਤਰ੍ਹਾਂ ਦਾ ਐਕਸੀਡੈਂਟ ਦੇਖਦੇ ਆ ਕਿਸੇ ਬੇਜ਼ੁਬਾਨ ਦਾ ਜਦੋਂ ਹੋ ਜਾਂਦਾ ਆ, ਤੇ ਉਹ ਸਾਡੇ ਨਾਲ ਕੰਟੈਕਟ ਕਰਦੇ ਆ। ਜਿੱਦਾਂ ਕਿ ਮੈਂ ਦੁਬਾਰਾ ਫਿਰ ਕੰਟੈਕਟ ਨੰਬਰ ਮੈਂਸ਼ਨ ਕਰ ਦਿੰਦਾ ਆ, ਤੁਸੀਂ ਉਸ ਕੰਟੈਕਟ ਨੰਬਰ ਨੂੰ ਨੋਟ ਕਰੋ ਜੇ ਤੁਹਾਨੂੰ ਕਦੇ ਵੀ ਕਿਸੇ ਬੇਸਹਾਰਾ ਦੀ ਲੱਗਦਾ ਆ ਕੋਈ ਐਕਸੀਡੈਂਟ ਜਾਂ ਕੋਈ ਇੱਦਾਂ ਦੀ ਹੋਈ ਆ ਘਟਨਾ ਹੋਈ ਆ, ਜੋ ਕਿ ਅਠਾਨਵੇਂ ਬਹੱਤਰ ਸਤਾਰਾਂ ਛਪੰਜਾ ਛਿਆਲੀ ਹੈਗਾ ਆ। ਤੇ ਤੁਸੀਂ ਕਦੀ ਵੀ ਇੱਥੇ ਕੰਟੈਕਟ ਕਰਕੇ ਸਾਨੂੰ ਜਾਣਕਾਰੀ ਦੇ ਸਕਦੇ ਹੋ।
ਕੀ ਲੱਗਦਾ ਨਹੀਂ ਹਜੇ ਤੱਕ ਤੁਹਾਨੂੰ ਜਗ੍ਹਾ ਦੀ ਕਾਫੀ ਕਮੀ ਆ ਰਹੀ ਆ?
ਹੁਣ ਬਹੁਤ ਜ਼ਿਆਦਾ ਕਮੀ ਆ ਰਹੀ ਹੈ, ਕਿਉਂਕਿ ਹੁਣ ਪੂਰਾ ਡਿਸਟ੍ਰਿਕਟ ਜਿਹੜਾ ਹੈਗਾ ਆ ਜਾਣ ਚੁੱਕਾ ਆ, ਤੇ ਪੂਰੇ ਜ਼ਿਲ੍ਹੇ ਤੋਂ ਅਲੱਗ-ਅਲੱਗ ਜਗ੍ਹਾ ਤੋਂ ਲਗਾਤਾਰ। ਹੁਣ ਪਹਿਲਾਂ ਆਪ ਜਾਈਦਾ ਸੀ ਰੈਸਕਿਊ ਕਰਨ ਦੇ ਲਈ, ਹੁਣ ਲੋਕ ਆਪੇ ਹੀ ਲੈ ਕੇ ਆ ਰਹੇ ਆ। ਤੇ ਲਗਾਤਾਰ ਜਿੱਦਾਂ ਆਪਾਂ ਦੇਖਦੇ ਆ, ਜਿੱਦਾਂ ਆਪਣਾ ਉਹ ਲੁਧਿਆਣੇ 'ਚ ਡੀਐਮਸੀ ਆ, ਲਗਾਤਾਰ ਐਂਬੂਲੈਂਸ ਆ ਰਹੀ ਆ, ਕੋਈ ਆ ਰਿਹਾ, ਕਦੀ ਕੋਈ ਆ ਰਿਹਾ। ਉਦਾਂ ਹੀ ਇੱਥੇ ਜਦੋਂ ਆਪਾਂ ਖੜੇ ਹੁੰਨੇ ਆ, ਕਦੀ ਡੋਗ, ਕੈਟ, ਕਦੀ ਹੋਰਸ, ਕਦੀ ਅ, ਗਾਂ, ਕਦੀ ਨੰਦੀ, ਕੁਛ ਨਾ ਕੁਛ ਲਗਾਤਾਰ ਚੱਲਿਆ ਰਹਿੰਦਾ ਆ ਜਿਹੜਾ ਜ਼ਖਮੀ ਹਾਲਤ 'ਚ ਹੁੰਦਾ ਆ।
ਨਹੀਂ, ਜਗ੍ਹਾ ਦੀ ਕਮੀ ਬਾਰੇ ਕੀ ਉਹਦਾ ਆਪਾਂ ਕੀ ਉਪਰਾਲਾ ਕਰ ਕਿਸੇ ਨੇ ਕਿਹਾ ਅੱਜ ਤਾਈਂ ਕਿਸੇ ਨੇ?
ਬਹੁਤ ਜ਼ਿਆਦਾ ਕਮੀ ਆ। ਤੇ ਅੱਜ ਸਾਡਾ ਇੱਕ ਇਹ ਵੀ ਉਦੇਸ਼ ਹੈ ਇਸ ਪਾਠ ਨੂੰ ਰਖਵਾਉਣ ਦਾ, ਕਿਉਂਕਿ ਇਹ ਅੰਡਰ ਕੰਸਟਰਕਸ਼ਨ ਹੈ ਹੁਣ, ਕਿਉਂਕਿ ਆਪਾਂ ਜਿਹੜਾ ਨੀਚੇ ਸਾਡੇ ਸ਼ੈੱਡ ਸੀਗੇ ਟੀਨਾ, ਇਹ ਹੁਣ ਆਪਾਂ ਪ੍ਰੋਪਰ ਨੀਚੇ ਆਪਾਂ ਅ, ਲੈਂਟਰ ਪਾ ਕੇ ਇਹ ਟੀਨਾ ਉੱਪਰ ਲੈ ਜਾਣੀਆਂ, ਤਾਂ ਕਿ ਨੀਚੇ ਵੱਡੇ ਜਿਹੜੇ ਹੈਗੇ ਆ ਜਾਨਵਰ, ਸਾਂਢ ਜਾਂ ਗਾਈਆਂ ਜਾਂ ਹੋਰ ਵੀ ਘੋੜੇ ਵਗੈਰਾ, ਉਹਨਾਂ ਦੀ ਸਾਈਡ ਨੀਚੇ ਬਣਾ ਦੇਣੀ। ਕੈਟ, ਡੋਗ, ਮੌਂਕੀਜ਼ ਜਾਂ ਹੋਰ ਜਿਹੜੇ ਹੈਗੇ ਆ, ਉਹਨਾਂ ਦੀ ਸਾਈਡ ਜਿਹੜੀ ਆ ਉੱਪਰ ਲੈ ਜਾਣੀ। ਹੁਣ ਇਹ ਪਾਠ ਤੋਂ ਬਾਅਦ ਜੋ ਵੀ ਸਾਡੇ ਕੋਲ ਇਸ ਪਾਠ ਤੋਂ ਬਾਅਦ ਸੇਵਾ ਇਕੱਠੀ ਹੁੰਦੀ ਆ, ਆਪਾਂ ਉਹ ਕੰਮ ਸ਼ੁਰੂ ਕਰਵਾਉਣ ਜਾ ਰਹੇ ਹਾਂ।
ਮੈਨੂੰ ਇੱਥੇ ਆ ਕੇ ਬਹੁਤ ਅੱਛਾ ਲੱਗਾ। ਅਸੀਂ ਹਰ ਸਾਲ ਇੱਥੇ ਸ਼੍ਰੀ ਰਮਾਇਣ ਦਾ ਪਾਠ ਔਰ ਇੱਕ ਸਾਲ ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਕਰਾਉਂਦੇ ਹੀ ਆ।
ਜਿਹੜੀ ਸੰਸਥਾ ਦੇ ਪ੍ਰਧਾਨ ਹੈਗਾ ਸਾਡੇ ਨਵੀਨ ਗਰੋਵਰ ਜੀ, ਇਹਨਾਂ ਦਾ ਇਦਾਂ ਦਾ ਉਪਰਾਲਾ ਹੈ ਵੀ ਹੁਸ਼ਿਆਰਪੁਰ 'ਚ ਅੱਜ ਤੱਕ ਨਾ ਕਿਸੇ ਨੇ ਦੇਖਿਆ ਸੀ, ਨਾ ਹੀ ਮੇਰੇ ਖਿਆਲ ਸ਼ਾਇਦ ਕੋਈ ਆਏਗਾ ਇਦਾਂ ਦਾ ਬੰਦਾ। ਹੁਣ ਇਹਨਾਂ ਨੂੰ ਇਹ ਤਨ ਮਨ ਧਨ ਨਾਲ ਲੱਗੇ ਤਾਂ ਹੋਏ ਆ, ਪਰ ਕੋਈ ਵੀ ਸੰਸਥਾ ਚਲਾਉਣ ਲਈ ਮੈਨ ਪਾਵਰ ਔਰ ਮਨੀ ਪਾਵਰ ਦੋਨੇ ਚਾਹੀਦੀਆਂ ਹੋਣਗੀਆਂ। ਮੈਨ ਪਾਵਰ ਇਹਨਾਂ ਕੋਲ ਕਾਫੀ ਹੱਦ ਤੱਕ ਪੂਰੀ ਹੈ। ਮਨੀ ਪਾਵਰ ਦੇ ਵਿੱਚ ਇਹਨਾਂ ਨੇ ਹੁਣ ਲੈਂਟਰ ਪਾਉਣਾ, ਸੰਸਥਾ ਨੂੰ ਅੱਗੇ ਵਧਾਉਣਾ, ਜਾਨਵਰਾਂ ਲਈ ਸ਼ੈੱਡ ਜਿਹੜੇ ਬਣਾ ਰਹੇ, ਪੱਕੇ ਬਣਾ ਰਹੇ ਆ। ਮੈਂ ਸ਼ਹਿਰ ਵਾਸੀਆਂ ਨੂੰ, ਜਿਹੜੇ ਵੀ ਮੇਰੇ- ਜਿੱਥੇ ਤੱਕ ਮੇਰੀ ਵੀਡੀਓ ਜਾਂਦੀ ਹੈ, ਜਿੱਥੇ ਤੱਕ ਮੇਰੀ ਆਵਾਜ਼ ਜਾਂਦੀ ਆ, ਇਹਨਾਂ ਨੂੰ ਧਨ ਦੇ ਨਾਲ ਵੀ ਸਹਿਯੋਗ ਦਿਓ ਜ਼ਰੂਰ, ਰਲ ਮਿਲ ਕੇ ਸਾਰੇ ਸਹਿਯੋਗ ਦਿਓ ਤਾਂ ਕਿ ਇਹ ਬਹੁਤ ਅੱਛੀ ਤਰ੍ਹਾਂ ਨਾਲ ਆਪਣਾ ਜਿਹੜਾ ਕਾਰਜਕ੍ਰਮ ਆ ਪੂਰਾ ਕਰ ਸਕਣ।
ਹਾਂਜੀ ਭਾਈ, ਕੀ ਨਾਮ ਹੈ ਆਪਣਾ?
ਮੇਰਾ ਨਾਂ ਜੀ ਮੌਂਟੀ ਠਾਕੁਰ।
ਤੇ ਕੀ ਕਹਿਣਾ ਚਾਹੋਗੇ, ਇਹਨਾਂ ਦਾ ਕਿੱਦਾਂ ਲੱਗਾ ਨਵੀਨ ਜੀ ਦਾ ਉਪਰਾਲਾ?
ਨਵੀਨ ਜੀ ਦਾ ਉਪਰਾਲਾ ਸਾਨੂੰ ਸ਼ੁਰੂ ਤੋਂ ਹੀ ਵਧੀਆ ਲੱਗਿਆ ਆ ਤੇ ਅੱਜ ਅ, ਜਿਹੜਾ ਵਾਇਸ ਲੈੱਸ ਸੈਕਿੰਡ ਇਨਿੰਗ ਹੋਮ ਦੇ ਅ, ਮਤਲਬ ਨਵੀਨ ਜੀ ਮੇਨ ਹੈਗੇ ਆ ਫਾਊਂਡਰ, ਜਿਨ੍ਹਾਂ ਨੇ ਸਾਰਾ ਯੂਥ ਵੀ ਰਲਿਆ ਹੋਊਗਾ। ਸਿਰਫ ਇੱਕ ਛੋਟੀ ਜਿਹੀ ਅਪੀਲ ਕਰਾਂਗੇ, ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਸਾਡੇ ਸਮੂਹ ਭਾਈਚਾਰਕ ਸਾਂਝ ਵਾਲੇ ਜਿਹੜੇ ਪਸ਼ੂ ਔਰ ਪੰਛੀਆਂ ਦੇ ਅ, ਅ, ਮਤਲਬ ਸਹਿਯੋਗ ਦੇਣਾ ਚਾਹੁੰਦੇ ਆ, ਉਹ ਨਵੀਨ ਜੀ ਨਾਲ ਜ਼ਰੂਰ ਕੰਟੈਕਟ ਕਰਨ। ਔਰ ਲੋਕਲ ਜਿਹੜੀ ਬੋਡੀ ਆ, ਮੈਂ ਉਹਨਾਂ ਨੂੰ ਯੂਥ ਨੂੰ ਕਮ ਅਪੀਲ ਕਰਦਾ ਕਿ ਨਵੀਨ ਜੀ ਨਾਲ ਜੁੜਨ ਤੇ ਆਪਣਾ ਸਹਿਯੋਗ ਜ਼ਰੂਰ ਦੇਣ।